ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ ਤਿੰਨ ਪੁਆਇੰਟ ਚਾਰ ਤੇ ਇਸ ਅਭਿਆਸ ਦਾ ਪਹਿਲਾ ਸਵਾਲ, ਜਿਹਦੇ ਵਿੱਚ ਚਾਰ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth science, ਇੱਕ ਹੈਗੀ ਹੈ tenth English M C B, ਇੱਕ ਹੈਗੀ ਹੈ tenth English literature, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਤੁਸੀਂ ਉਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਹੁਣ ਇਹ ਵਾਲਾ ਸਵਾਲ। ਕਹਿੰਦੇ ਹੇਠਾਂ ਦਿੱਤੇ ਸਮੀਕਰਨ ਜੋੜਿਆਂ ਨੂੰ ਵਿਲੋਪਣ ਵਿਧੀ ਅਤੇ ਪ੍ਰਤੀਸਥਾਪਨ ਵਿਧੀ ਨਾਲ ਹੱਲ ਕਰੋ। ਸੋ ਬੱਚਿਓ, ਅਸੀਂ ਜਾਣਦੇ ਹਾਂ ਕਿ ਇਹ ਸਮੀਕਰਨ ਜੋੜੇ ਜਦ ਹੁੰਦੇ ਨੇ ਦੋ ਚਲਾਂ ਵਾਲੇ, ਤੇ ਇਹਨਾਂ ਨੂੰ ਅਸੀਂ ਦੋ ਢੰਗਾਂ ਦੇ ਨਾਲ ਕਰ ਸਕਦੇ ਹਾਂ। ਇੱਕ ਵਿਲੋਪਣ ਵਿਧੀ ਹੁੰਦੀ ਹੈ ਤੇ ਇੱਕ ਪ੍ਰਤੀਸਥਾਪਨ ਵਿਧੀ ਹੁੰਦੀ ਹੈ। ਤੇ ਕਹਿੰਦੇ ਇਹ ਸਵਾਲ ਜਿਹੜੇ ਹੱਲ ਕਰਨੇ ਨੇ ਚਾਰ, ਇਹਨਾਂ ਨੂੰ ਦੋਨੋਂ ਵਿਧੀਆਂ ਰਾਹੀਂ ਹੱਲ ਕਰਨਾ। ਆਓ ਦੇਖੀਏ ਹੁਣ। ਸੋ ਪਹਿਲਾਂ ਅਸੀਂ ਹਰ ਹਰ ਇੱਕ ਸਵਾਲ ਨੂੰ ਵਿਲੋਪਣ ਵਿਧੀ ਨਾਲ ਕਰਾਂਗੇ। ਵਿਲੋਪਣ ਮੈਨੇ ਅਲੋਪ ਕਰ ਦੇਣਾ, ਭਾਵ ਇੱਕ ਚੱਲ ਨੂੰ ਅਲੋਪ ਕਰ ਦੇਣਾ। ਦੋ ਚਲਾਂ ਵਾਲਾ ਸਮੀਕਰਨ ਹੁੰਦਾ, ਸੋ ਇੱਕ ਚੱਲ ਨੂੰ ਉਹ ਚੋਂ ਕੱਢਣਾ ਤੇ ਫਿਰ ਉਹਦਾ ਮੁੱਲ ਪਤਾ ਕਰਨਾ ਤੇ ਫਿਰ ਦੂਜੇ ਦਾ ਮੁੱਲ ਪਤਾ ਕਰਨਾ। ਠੀਕ ਹੈ ਜੀ। ਸੋ ਇਹ ਦੇਖੋ ਦਿੱਤਾ ਹੈ ਸਾਨੂੰ x ਜਮ੍ਹਾਂ y ਬਰਾਬਰ ਪੰਜ, ਦੋ x ਘਟਾ ਤਿੰਨ y ਬਰਾਬਰ ਚਾਰ। ਹੁਣ ਅਸੀਂ ਵਿਲੋਪਣ ਵਿਧੀ ਵਰਤਾਂਗੇ ਤੇ ਅਸੀਂ ਬੱਚਿਓ ਦੇਖਣਾ ਹੁੰਦਾ ਹੈ ਕਿ ਅਸੀਂ ਇਹ ਜਿਹੜਾ ਇੱਕੋ ਕਿਸਮ ਦਾ ਚੱਲ ਇੱਕੋ ਗੁਣਾਂਕ ਵਾਲਾ ਦੋਨਾਂ ਵਿੱਚ ਹੋਣਾ ਚਾਹੀਦਾ। ਇੱਥੇ ਹੁਣ ਦੋ ਹੈਗਾ, ਇੱਥੇ ਤਿੰਨ ਹੈਗਾ y, ਇੱਥੇ ਇੱਕ ਹੈਗਾ, ਇੱਥੇ ਦੋ ਹੈਗਾ। ਸੋ ਜੇ ਮੈਂ y ਨੂੰ ਕੱਢਣਾ ਤੇ ਮੈਂ ਕੀ ਕਰਾਂਗਾ, ਇਹਨੂੰ ਤਿੰਨ ਨਾਲ ਗੁਣਾ ਕਰ ਦਾਂਗਾ ਦੋਨੋਂ ਪਾਸੇ, ਪਰ ਮੈਂ ਦੋ ਵਾਲਾ ਛੋਟਾ ਲੈਣਾ ਹਨਾ, ਦੋ ਛੋਟਾ ਹੈਗਾ, ਸੋ ਇਹਨੂੰ ਦੋ ਹੈਗਾ ਇੱਥੇ ਤੇ ਇਹਨੂੰ ਮੈਂ ਦੋ ਦੇ ਨਾਲ ਗੁਣਾ ਕਰਾਂਗਾ ਦੋਨੋਂ ਪਾਸੇ। ਸੋ ਸਮੀਕਰਨ ਇੱਕ ਨੂੰ ਦੋ ਨਾਲ ਗੁਣਾ ਕਰਨ ਤੇ ਮੈਨੂੰ ਮਿਲੇਗਾ ਦੋ ਬਰੈਕਟ ਪਾ ਕੇ x ਜਮ੍ਹਾਂ y ਬਰਾਬਰ ਦੋ ਗੁਣਾ ਪੰਜ। ਸੋ ਇਹ ਕੀ ਬਣ ਗਿਆ, ਦੋ x ਜਮ੍ਹਾਂ ਦੋ y ਬਰਾਬਰ ਦਸ, ਤੇ ਇਹ ਸਮੀਕਰਨ ਨੰਬਰ ਤਿੰਨ ਹੋ ਗਿਆ। ਹੁਣ ਬੱਚੋ ਇੱਥੇ ਵੀ ਦੋ x ਹੈਗਾ, ਇੱਥੇ ਵੀ ਦੋ x ਹੈਗਾ। ਹੁਣ ਮੈਂ ਜੇ ਦੋਨਾਂ ਨੂੰ ਘਟਾ ਦੇਵਾਂ ਤੇ ਦੋ x ਚੋਂ ਦੋ x ਕੱਟੇ ਕੇ ਜ਼ੀਰੋ ਹੋ ਜਾਏਗਾ, ਭਾਵ x ਅਲੋਪ ਹੋ ਜਾਏਗਾ। ਸੋ ਸਮੀਕਰਨ ਦੋ ਨੂੰ ਤਿੰਨ ਵਿੱਚੋਂ ਘਟਾਉਣ ਤੇ, ਸਮੀਕਰਨ ਦੋ ਨੂੰ ਤਿੰਨ ਵਿੱਚੋਂ ਘਟਾਉਣ ਤੇ, ਸੋ ਤਿੰਨ ਵਿੱਚੋਂ ਘਟਾਉਣਾ ਹੈ, ਸੋ ਤਿੰਨ ਪਹਿਲੇ ਲਿਖਾਂਗੇ, ਦੋ x ਜਮ੍ਹਾਂ ਤਿੰਨ ਵਾਲਾ ਸਮੀਕਰਨ ਦੋ x ਜਮ੍ਹਾਂ ਦੋ y ਘਟਾ, ਫਿਰ ਇਹ ਵਾਲਾ ਲਿਖਾਂਗੇ ਬਰੈਕਟ ਪਾ ਕੇ, ਕਿਉਂਕਿ ਘਟਾ ਘਟਾਉਣਾ ਇਸ ਕਰਕੇ ਬਰੈਕਟ ਪਾਵਾਂਗੇ, ਦੋ x ਘਟਾ ਤਿੰਨ y ਬਰਾਬਰ, ਫਿਰ ਸੱਜਾ ਪਾਸਾ ਦਸ ਤੇ ਘਟਾਇਆ ਚਾਰ। ਠੀਕ ਹੈ ਜੀ। ਸੋ ਦੋ x ਜਮ੍ਹਾਂ ਦੋ y ਘਟਾ ਦੋ x ਜਮ੍ਹਾਂ ਤਿੰਨ y ਤੇ ਦਸ ਚੋਂ ਚਾਰ ਗਿਆ ਛੇ। ਹੁਣ ਬੱਚੋ ਦੋ x ਤੇ ਤੁਹਾਡਾ ਜਿਹੜਾ ਹੈ ਕੱਟ ਗਿਆ, ਦੇਖੋ ਹੁਣ ਇਹ ਜਿਹੜਾ ਹੈਗਾ ਇਹ ਦੋ x ਤੇ ਇਹ ਦੋ ਕੱਟ ਗਿਆ, ਠੀਕ ਹੈ। ਸੋ ਇਹ ਸਾਡਾ ਕੀ ਬਣ ਗਿਆ ਹੁਣ? ਦੋ y ਤੇ ਜਮਾ ਤਿੰਨ y, ਪੰਜ y, ਪੰਜ y ਬਰਾਬਰ ਛੇ। ਸੋ y ਕਿਹਦੇ ਬਰਾਬਰ ਹੋ ਗਿਆ? ਛੇ ਬਟਾ ਪੰਜ। ਸਾਡੇ ਕੋਲ y ਦਾ ਮੁੱਲ ਆ ਗਿਆ। ਹੁਣ ਬੱਚੇ ਜਿਹੜਾ y ਦਾ ਮੁੱਲ ਆਇਆ ਇਹਨੂੰ ਮੈਂ ਇਹਦੇ ਵਿੱਚ ਪਾ ਦੇਵਾਂਗਾ, ਕਿਸੇ ਵੀ ਇੱਕ ਸਮੀਕਰਨ 'ਚ ਪਾ ਦਿਓ, ਪਹਿਲੇ ਵਾਲੇ 'ਚ ਪਾ ਦਿਓ, ਇਹ 'ਚ ਪਾ ਦਿਓ, ਠੀਕ ਹੈ। ਸੋ ਹੁਣ y ਦਾ ਮੁੱਲ ਇੱਕ ਵਿੱਚ ਭਰਨ ਤੇ ਸਾਨੂੰ ਪ੍ਰਾਪਤ ਹੋਇਆ x ਤੇ y ਦੀ ਥਾਂ ਇਹ ਪਾਤਾ ਬਰਾਬਰ ਪੰਜ। ਸੋ x ਕੀ ਹੋ ਜਾਏਗਾ? ਪੰਜ ਘਟਾ ਛੇ ਬਟਾ ਪੰਜ, ਪੰਜ ਪੰਜ ਪੱਚੀ, ਸੋ ਪੱਚੀ ਤੋਂ ਛੇ ਗਿਆ ਤੇ ਬਟਾ ਪੰਜ, ਪੱਚੀ ਤੋਂ ਛੇ ਗਿਆ ਉੱਨੀ, ਉੱਨੀ ਬਟਾ ਪੰਜ। ਸੋ x ਦਾ ਮੁੱਲ ਆ ਗਿਆ ਉੱਨੀ ਬਟਾ ਪੰਜ ਤੇ y ਦਾ ਮੁੱਲ ਆ ਗਿਆ ਛੇ ਬਟਾ ਪੰਜ। ਐਸੀ ਵਿਲੋਪਣ ਵਿਧੀ। ਆਓ ਹੁਣ ਇਸੇ ਸਵਾਲ ਨੂੰ ਪ੍ਰਤਿਸਥਾਪਨ ਵਿਧੀ ਨਾਲ ਕਰੀਏ। ਪ੍ਰਤਿਸਥਾਪਨ ਵਿਧੀ ਬੱਚੇ ਸਾਡੇ ਕੋਲ ਕੱਲਾ ਸਿੱਧਾ x ਹੈਗਾ ਹੀ ਹੈ। ਸੋ ਅਸੀਂ ਕੀ ਕਰਾਂਗੇ? X ਬਰਾਬਰ ਪੰਜ ਘਟਾ y। ਹੁਣ ਪੰਜ ਘਟਾ y ਜਿਹੜਾ x ਦਾ ਮੁੱਲ ਹੈ ਉਹ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ। ਸੋ ਤਿੰਨ ਤੋਂ ਪ੍ਰਾਏ ਪ੍ਰਾਪਤ ਹੋਏ x ਦਾ ਮੁੱਲ ਦੋ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। X ਦੀ ਜਗ੍ਹਾ ਪਾਤਾ ਪੰਜ ਘਟਾ y minus ਤਿੰਨ y ਬਰਾਬਰ ਚਾਰ, ਬ੍ਰੈਕਟ ਖੋਲ੍ਹਿਆ ਤੇ ਦਸ ਘਟਾ ਦੋ y ਘਟਾ ਤਿੰਨ ਬਰਾਬਰ ਚਾਰ, ਘਟਾ ਦੋ ਘਟਾ ਤਿੰਨ ਕੀ ਹੋ ਗਿਆ? ਘਟਾ ਪੰਜ y ਤੇ ਬਰਾਬਰ ਦਸ ਇੱਥੇ ਗਿਆ, ਚਾਰ ਚੋਂ ਦਸ ਗਿਆ ਘਟਾ ਛੇ, ਠੀਕ ਹੈ। ਸੋ ਇਹ ਘਟਾ ਛੇ ਆ ਗਿਆ ਵਾਲਾ, ਘਟਾ ਘਟਾ ਕੱਟ ਗਿਆ, ਸੋ y ਬਰਾਬਰ ਛੇ ਬਟਾ ਪੰਜ। ਹੁਣ y ਦਾ ਮੁੱਲ ਜਿਹੜਾ ਆਇਆ ਸੀਗਾ ਉਹ ਇਹਦੇ ਚ ਪਾ ਦੇਵਾਂਗੇ ਸਿੱਧਾ x ਬਰਾਬਰ ਦੇ ਵਿੱਚ, ਹਨਾ। ਸੋ ਇੱਥੇ ਪਾਇਆ x ਬਰਾਬਰ ਪੰਜ ਘਟਾ ਛੇ ਬਟਾ ਪੰਜ, ਸੋ ਪੱਚੀ ਘਟਾ ਛੇ ਬਟਾ ਪੰਜ ਬਰਾਬਰ ਉੱਨੀ ਬਟਾ ਪੰਜ। ਸਾਡਾ ਜਵਾਬ ਉਹੀ ਆ ਗਿਆ, ਜਿਹੜੀ ਵਿਧੀ ਨਾਲ ਮਰਜ਼ੀ ਕਰ ਲਓ। ਸੋ x ਬਰਾਬਰ ਉੱਨੀ ਬਟਾ ਪੰਜ ਤੇ y ਬਰਾਬਰ ਛੇ ਬਟਾ ਪੰਜ। ਅਗਲੇ ਸਵਾਲ ਹੁਣ ਦੇਖੀਏ, ਤਿੰਨ x ਜਮਾ ਚਾਰ y ਬਟਾ ਦਸ ਤੇ ਦੋ y ਦੋ x ਘਟਾ ਦੋ y ਬਰਾਬਰ ਦੋ। ਹੁਣ ਬੱਚਿਓ ਦੇਖੋ, ਇਹ ਅਸੀਂ ਹੁਣ ਇੱਥੇ ਜੇ ਅਸੀਂ x ਨੂੰ ਲਈਏ ਤੇ ਇਹਨੂੰ ਮੈਂ ਦੋ ਤੀਏ ਛੇ ਕਰਨਾ ਪਏਗਾ ਤੇ ਦੋ ਨੂੰ ਤਿੰਨ ਨਾਲ ਗੁਣਾ ਕਰਕੇ ਇਹਨੂੰ ਮੈਂ ਤਿੰਨ ਨਾਲ ਗੁਣਾ ਕਰਾਂ, ਇਹਨੂੰ ਦੋ ਨਾਲ ਗੁਣਾ ਕਰਾਂ, ਮੈਨੂੰ ਦੋਨਾਂ ਨੂੰ ਗੁਣਾ ਕਰਨਾ ਪੈਣਾ ਕਿਉਂਕਿ ਇਹ ਤਿੰਨ ਹੈਗਾ, ਇਹ ਦੋ ਹੈਗਾ। ਸੋ ਇਹ ਬਣੇਗਾ ਦੋ ਤੀਏ ਛੇ, ਇਹ ਬਣੇਗਾ ਤਿੰਨ ਦੂਣੀ ਛੇ। ਸੋ ਮੈਂ ਚਾਹੁੰਦਾ ਕਿ ਮੈਂ ਦੋ ਨੂੰ ਕਾਹਤੇ ਗੁਣਾ ਕਰਾਂ, ਮੇਰੇ ਕੋਲ ਇਹ ਦੋ ਮਿਲਦਾ ਪਿਆ, ਦੇਖੋ ਵਾਲਾ ਦੋ, ਦੋ ਦੂਣੀ ਚਾਰ। ਜੇ ਮੈਂ ਇਹਨੂੰ ਚਾਰ ਨਾਲ ਗੁਣਾ ਕਰ, ਦੋ ਨਾਲ ਗੁਣਾ ਕਰ ਦੇਵਾਂ ਤੇ ਇੱਥੇ ਚਾਰ ਆ ਜਾਏਗਾ ਤੇ ਇੱਥੇ ਵੀ ਚਾਰ ਹੈਗਾ, ਇੱਥੇ ਜਮ੍ਹਾਂ ਦਾ ਨਿਸ਼ਾਨ ਹੈ, ਇੱਥੇ ਘਟਾ ਦਾ ਨਿਸ਼ਾਨ ਹੈ। ਸੋ ਦੋਵਾਂ ਦੋਨੋਂ ਸਮੀਕਰਨਾਂ ਨੂੰ ਜਿਹੜੇ ਜੋੜਾਂਗਾ ਤੇ ਜਮ੍ਹਾਂ y ਜਮ੍ਹਾਂ ਚਾਰ y ਤੇ ਘਟਾ ਚਾਰ y ਕੱਟ ਜਾਣਗੇ। ਸੋ ਮੈਂ ਇਹਨੂੰ ਇੱਦਾਂ ਕਰਦਾ, ਸਮੀਕਰਨ ਦੋ ਨੂੰ ਦੋ ਨਾਲ ਗੁਣਾ ਕਰਨ ਤੇ, ਸੋ ਮੈਂ ਦੋ ਨਾਲ ਗੁਣਾ ਕੀਤਾ, ਦੋ x ਘਟਾ ਦੋ y ਬਰਾਬਰ ਦੋ ਗੁਣਾ ਦੋ, ਤਾਂ ਇਹ ਕੀ ਬਣਿਆ? ਚਾਰ x ਘਟਾ ਚਾਰ y ਬਰਾਬਰ ਚਾਰ। ਹੁਣ ਇਹ ਬਣ ਗਿਆ ਤਿੰਨ ਤੇ ਦੋ। ਹੁਣ ਬੱਚੋ ਇਹਨਾਂ ਨੂੰ ਅਸੀਂ ਇਹ ਵੀ ਦੇਖਣਾ ਕਿ ਜਦੋਂ ਚਿੰਨ੍ਹ ਇੱਕੋ ਜਿਹੇ ਹੋਣ, ਜਦੋਂ ਤੇ ਚਿੰਨ੍ਹ ਇੱਕੋ ਜਿਹੇ ਹੋਣ ਫਿਰ ਅਸੀਂ ਘਟਾਈਦਾ, ਤੇ ਜਦੋਂ ਚਿੰਨ੍ਹ ਅਲੱਗ-ਅਲੱਗ ਹੋਣ ਫਿਰ ਜੋੜੀਦਾ। ਹੁਣ ਦੇਖੋ ਇੱਥੇ ਘਟਾ ਚਾਰ y ਹੈ, ਤੇ ਇੱਥੇ ਜਮ੍ਹਾਂ ਚਾਰ y ਹੈ। ਸੋ ਇਹਦਾ ਮਤਲਬ ਕੀ ਹੋਇਆ ਕਿ ਮੈਨੂੰ ਜੋੜਨਾ ਪਏਗਾ, ਜਮ੍ਹਾਂ ਘਟਾ ਕੱਟੇ ਜਾਣਗੇ। ਸੋ ਸਮੀਕਰਨ ਦੋ ਨੂੰ ਤਿੰਨ ਵਿੱਚ ਜੋੜਨ ਤੇ ਪ੍ਰਾਪਤ ਹੋਇਆ ਤਿੰਨ x ਜਮ੍ਹਾਂ ਚਾਰ y ਜਮ੍ਹਾਂ ਚਾਰ x ਘਟਾ ਚਾਰ y ਬਰਾਬਰ ਦਸ ਜਮ੍ਹਾਂ ਚਾਰ। ਸੋ ਜਿਹੜੇ ਬੱਚਿਓ ਇਦਾਂ ਇਹ ਬ੍ਰੈਕਟ ਖੋਲ੍ਹਿਆ, ਕਿਉਂਕਿ ਇੱਥੇ ਤੇ ਕੋਈ ਨਾ ਘਟਾ ਦਾ ਨਿਸ਼ਾਨ ਹੈਗਾ ਤੇ ਨਾ ਕੋਈ ਇੱਥੇ ਅਚਲ ਹੈਗਾ, ਸੋ ਸਿੱਧੇ ਬ੍ਰੈਕਟ ਖੋਲ੍ਹ ਕੇ ਚਾਰ x ਘਟਾ y ਲਿਖ ਦਿੱਤਾ। ਤੇ ਹੁਣ ਬੱਚਿਓ ਇਹ ਸਾਡਾ ਕੀ ਹੋਇਆ, ਦੇਖੋ ਇਹ ਕੱਟ ਗਿਆ, ਇਹ ਇਹ ਚਾਰ y, ਇਹ ਚਾਰ y ਕੱਟ ਗਿਆ ਤੇ ਇੱਥੋਂ ਦੀ ਇਹ ਚਾਰ y ਕੱਟ ਗਿਆ। ਠੀਕ ਹੈ ਜੀ। ਸੋ ਇਹ ਮੇਰੇ ਕੋਲ ਹੁਣ ਆ ਗਿਆ ਤਿੰਨ x ਜਮ੍ਹਾਂ ਚਾਰ x ਕਿੰਨਾ ਹੋ ਗਿਆ ਸੱਤ x, ਸੱਤ x ਬਟਾ ਬਰਾਬਰ ਚੌਦਾਂ ਤੇ x ਬਰਾਬਰ ਚੌਦਾਂ ਬਟਾ ਸੱਤ ਬਰਾਬਰ ਦੋ। ਹੁਣ ਇਹ ਦੋ ਦਾ ਮੁੱਲ ਜਿਹੜਾ x ਬਰਾਬਰ ਦੋ ਦਾ ਮੁੱਲ ਜਿਹੜਾ ਹੈਗਾ ਉਹ ਮੈਂ ਸਮੀਕਰਨ ਇੱਕ ਵਿੱਚ ਪਾ ਦਿੰਦਾ, ਇੱਕ ਚ ਪਾਤਾ, ਚਲੋ ਕੋਈ ਜਿਹ 'ਚ ਮਰਜ਼ੀ ਪਾ ਜਾਓ, ਇੱਥੇ ਪਾਤਾ ਦੋ ਦਾ ਮੁੱਲ ਜਿਵੇਂ ਚਾਰ y ਬਰਾਬਰ ਦਸ। ਸੋ ਤਿੰਨ ਦੂਣੀ ਛੇ, ਇਹ ਚਾਰ y ਬਰਾਬਰ ਕਿੰਨਾ ਹੋ ਗਿਆ ਦਸ ਘਟਾ ਛੇ ਬਰਾਬਰ ਚਾਰ। ਸੋ y ਬਰਾਬਰ ਚਾਰ ਬਟਾ ਚਾਰ ਬਰਾਬਰ ਇੱਕ। ਸੋ x ਬਰਾਬਰ ਦੋ, y ਬਰਾਬਰ ਇੱਕ। ਅੱਗੇ ਚਲੀਏ ਹੁਣ ਇਸੇ ਸਵਾਲ ਨੂੰ ਪ੍ਰਤੀਸਥਾਪਨ ਵਿਧੀ ਦੇ ਨਾਲ। ਹੁਣ ਪ੍ਰਤੀਸਥਾਪਨ ਵਿਧੀ ਦੋਨੋਂ ਪਾਸੇ ਦੋ ਨਾਲ ਭਾਗ ਕਰਕੇ, ਮੈਂ ਇਹਨੂੰ ਦੋ ਨਾਲ ਭਾਗ ਕਰਤਾ ਕਿਉਂਕਿ ਮੈਨੂੰ ਇਕੱਲਾ x ਚਾਹੀਦਾ ਨਾ। ਸੋ ਮੈਂ ਦੇਖਿਆ ਇਹ ਵੀ ਦੋ ਹੈਗਾ, ਇਹ ਵੀ ਦੋ ਹੈਗਾ, ਇਹ ਵੀ ਦੋ ਹੈਗਾ, ਸੋ ਮੈਂ ਦੋ ਨਾਲ ਭਾਗ ਕਰਤਾ ਤੇ ਮੈਨੂੰ ਕੀ ਮਿਲ ਗਿਆ x ਘਟਾ y ਬਰਾਬਰ ਇੱਕ। ਇਹ ਬਣ ਗਿਆ ਇਹ ਵਾਲਾ ਸਮੀਕਰਨ ਦੋ ਦਾ ਇਹ ਵਾਲਾ ਰੂਪ। ਹੁਣ ਇਹਨੂੰ ਇੱਕ ਦਿੱਤਾ ਨੰਬਰ, ਇਹਨੂੰ ਦੋ ਦਿੱਤਾ। ਹੁਣ ਸਮੀਕਰਨ ਦੋ ਤੋਂ ਪ੍ਰਾਪਤ ਹੋ ਗਿਆ x ਬਰਾਬਰ y ਇੱਥੇ ਚਲਾ ਗਿਆ ਇੱਕ ਜਮਾ y, ਇਕੱਲਾ x ਆ ਗਿਆ ਮੇਰੇ ਕੋਲ। ਹੁਣ x ਦਾ ਮੁੱਲ ਜਿਹੜਾ ਮੈਂ ਇੱਕ ਵਿੱਚ ਪਾ ਦੇਵਾਂਗਾ, ਤਿੰਨ ਤੋਂ ਪ੍ਰਾਪਤ ਹੋਇਆ x ਦਾ ਮੁੱਲ ਇੱਕ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। X ਦਾ ਮੁੱਲ ਪਾਇਆ ਇੱਕ ਜਮਾ y ਜਮਾ ਚਾਰ y ਬਰਾਬਰ ਦਸ। ਸੋ ਤਿੰਨ ਜਮਾ ਤਿੰਨ y ਜਮਾ ਚਾਰ y ਬਰਾਬਰ ਦਸ, ਤਿੰਨ y ਜਮਾ ਚਾਰ y ਸੱਤ ਹੋ ਗਿਆ, ਤਿੰਨ ਇੱਥੇ ਗਿਆ ਦਸ ਘਟਾ ਤਿੰਨ, ਸੱਤ y ਬਰਾਬਰ ਦਸ ਘਟਾ ਤਿੰਨ ਬਰਾਬਰ y ਬਰਾਬਰ ਸੱਤ ਬਟਾ ਸੱਤ ਬਰਾਬਰ ਇੱਕ ਆ ਗਿਆ। ਹੁਣ y ਦਾ ਮੁੱਲ y ਇੱਕ ਦਾ ਜਿਹੜਾ ਇਹ 'ਚ ਪਾਤਾ ਪਾਇਆ, ਸੋ ਇਹ ਬਣ ਗਿਆ x ਬਰਾਬਰ ਇੱਕ ਜਮਾ ਇੱਕ, ਇਹ ਜਿਹੜਾ ਸੀ x ਬਰਾਬਰ ਇੱਕ ਜਮਾ y, ਸੋ x ਬਰਾਬਰ ਇੱਕ ਜਮਾ ਇੱਕ ਬਰਾਬਰ ਦੋ। ਇਸ ਲਈ x ਬਰਾਬਰ ਦੋ, y ਬਰਾਬਰ ਇੱਕ ਸਮੀਕਰਨ ਦਾ ਮੁੱਲ ਹੈ। ਤੀਜਾ ਭਾਗ ਦੇਖੀਏ, ਵਿਲੋਪਣ ਵਿਧੀ। ਸੋ ਬੱਚਿਓ ਇਹ ਸਮੀਕਰਨ ਹੈ, ਇਹਨੂੰ ਮੈਂ ਇਦਾਂ ਲਿਖ ਲਿਆ ਮਿਆਰੀ ਰੂਪ 'ਚ, ਜਿਹੜਾ ਇੱਦਾਂ ਤਿੰਨ x ਘਟਾ ਪੰਜ y ਬਰਾਬਰ ਚਾਰ ਕਰਕੇ ਲਿਖ ਲਿਆ, ਤੇ ਇਹ ਨੌ x ਬਰਾਬਰ ਦੋ x ਜਮਾ y ਹੈਗਾ, ਤੇ ਇਹਨੂੰ ਨੌ x ਘਟਾ ਦੋ y ਬਰਾਬਰ ਸੱਤ ਲਿਖ ਲਿਆ। ਤੇ ਬੱਚਿਓ ਹੁਣ ਦੇਖੋ ਇਹਨੂੰ ਨੰਬਰ ਦੋ ਦਿੱਤਾ, ਹੁਣ ਇੱਥੇ ਤਿੰਨ x ਹੈਗਾ, ਇੱਥੇ ਨੌ x ਹੈਗਾ। ਸੋ ਜੇ ਮੈਂ ਇਹਨੂੰ ਤਿੰਨ ਦੇ ਨਾਲ ਗੁਣਾ ਕਰ ਦੇਵਾਂ ਤੇ ਮੈਨੂੰ ਨੌ ਮਿਲ ਜਾਏਗਾ, ਫਿਰ ਨੌ x ਚੋਂ ਨੌ x ਕੱਟ ਕੇ ਕੱਟਿਆ ਜਾਏਗਾ। ਸੋ ਸਮੀਕਰਨ ਇੱਕ ਨੂੰ ਤਿੰਨ ਨਾਲ ਗੁਣਾ ਕਰਨ ਤੇ ਇਹ ਮੈਨੂੰ ਮਿਲਿਆ ਇਹ ਵਾਲੇ ਨੂੰ ਤਿੰਨ, ਸੋ ਤਿੰਨ ਤੀਆ ਨੌ x ਘਟਾ ਪੰਦਰਾਂ y ਬਰਾਬਰ ਬਾਰਾਂ ਹੋ ਗਿਆ। ਇਹ ਸਮੀਕਰਨ ਦਾ ਰੂਪ ਇਹ ਵਾਲਾ ਹੋ ਗਿਆ। ਠੀਕ ਹੈ। ਹੁਣ ਬੱਚਿਓ ਇਹ ਵੀ ਨੌ x ਹੈਗਾ, ਇਹ ਵੀ ਨੌ x ਹੈਗਾ। ਸੋ ਮੈਂ ਕੀ ਕੀਤਾ, ਸਮੀਕਰਨ ਤਿੰਨ ਨੂੰ ਦੋ ਵਿੱਚੋਂ ਘਟਾਉਣ ਤੇ ਇਹ ਘਟਾਇਆ ਹੀ ਲੈ, ਇਹ ਸੱਤ ਘਟਾ ਬਾਰਾਂ ਹੋ ਗਿਆ ਤੇ ਨੌ x ਘਟਾ ਦੋ y ਘਟਾ ਨੌ x ਜਮਾ ਪੰਦਰਾਂ y। ਇਹ ਦੇਖੋ ਹੁਣ x ਔਰ x ਕੱਟੇ ਗਏ, ਇਹ x ਕਟਿਆ ਗਿਆ, ਨੌ x ਤੇ ਨੌ x ਕਟਿਆ ਗਿਆ। ਠੀਕ ਹੈ ਜੀ। ਹੁਣ ਕੀ ਹੋ ਗਿਆ? ਪੰਦਰਾਂ y ਚੋਂ ਦੋ y ਕਿੰਨਾ ਗਿਆ? ਤੇਰਾਂ। ਸੋ ਤੇਰਾਂ y ਬਰਾਬਰ ਘਟਾ ਪੰਜ। ਸੋ y ਬਰਾਬਰ ਘਟਾ ਪੰਜ ਬਟਾ ਤੇਰਾਂ। ਸੋ y ਬਰਾਬਰ ਘਟਾ ਪੰਜ ਬਟਾ ਤੇਰਾਂ ਆ ਗਿਆ। ਹੁਣ y ਦਾ ਮੁੱਲ ਇੱਕ ਵਿੱਚ ਭਰ ਦੇਣਾ ਹੈ, ਇਹ 'ਚ ਭਰ ਦੇਣਾ ਇੱਕ ਵਿੱਚ। ਠੀਕ ਹੈ, ਜਿਹੜੇ ਜਿਹੜੇ ਸਮੀਕਰਨ 'ਚ ਮਰਜ਼ੀ ਭਰ ਦਿਓ, ਆ ਜਾਏਗਾ। ਤਿੰਨ x ਘਟਾ ਪੰਜ ਬ੍ਰੈਕਟ ਪਾ ਕੇ ਘਟਾ ਪੰਜ ਬਟਾ ਤੇਰਾਂ ਬਰਾਬਰ ਚਾਰ। ਦੋਨੋਂ ਪਾਸੇ ਤੇਰਾਂ ਨਾਲ ਗੁਣਾ ਕੀਤਾ ਤੇ ਤੇਰਾਂ ਤੀਹ ਉਨਤਾਲੀ x, ਉਨਤਾਲੀ x ਹੋ ਗਿਆ। ਤੇ ਇਹ ਗੁਣਾ ਇਹ ਘਟਾ ਪੰਜ ਤੇ ਘਟਾ ਪੰਜ ਲਈ ਗੁਣਾ ਹੋਏ, ਜਮਾ ਪੱਚੀ ਜਮਾ ਪੱਚੀ, ਤੇਰਾਂ ਤੇ ਕੱਟ ਜਾਏਗਾ ਤੇ ਤੇਰਾਂ ਚੌਕ ਬਵੰਜਾ, ਬਵੰਜਾ ਆ ਗਿਆ। ਸੋ ਉਨਤਾਲੀ x ਕਿਹਦੇ ਬਰਾਬਰ ਹੋ ਗਿਆ? ਬਵੰਜਾ ਘਟਾ ਪੱਚੀ ਬਰਾਬਰ ਸਤਾਈ ਹੋ ਗਿਆ। ਸੋ x ਕਿਹਦੇ ਬਰਾਬਰ ਹੋ ਗਿਆ? ਸਤਾਈ ਬਟਾ ਉਨਤਾਲੀ। ਤਿੰਨ ਨਾਲ ਭਾਗ ਹੁੰਦਾ ਤਿੰਨ ਨੀਮ ਸਤਾਈ ਤੇ ਤਿੰਨ ਤੇਰਾਂ ਉਨਤਾਲੀ, ਤੇਰਾਂ ਦੀ ਉਨਤਾਲੀ ਹੁੰਦਾ, ਸੋ ਨੌ ਬਟਾ ਤੇਰਾਂ ਆ ਗਿਆ। ਸੋ x ਬਰਾਬਰ ਨੌ ਬਟਾ ਤੇਰਾਂ ਤੇ y ਬਰਾਬਰ ਘਟਾ ਪੰਜ ਬਟਾ ਤੇਰਾਂ ਸਮੀਕਰਨ ਦਾ ਹੱਲ ਆ ਗਿਆ। ਆਓ ਇਹਨੂੰ ਪ੍ਰਤਿਸਥਾਪਨ ਵਿਧੀ ਨਾਲ ਦੇਖੀਏ। ਪ੍ਰਤਿਸਥਾਪਨ ਵਿਧੀ ਬੱਚਿਓ, ਇਹ ਜਿਹੜੇ ਸਮੀਕਰਨ ਨੇ, ਇਹ ਦੇਖੋ x ਬਰਾਬਰ ਬਿਲਕੁਲ ਆ ਗਿਆ, ਇੱਥੋਂ ਦੀ ਮੈਂ ਲੈ ਲਿਆ x ਬਰਾਬਰ ਚਾਰ ਜਮਾ ਪੰਜ y ਬਟਾ ਤਿੰਨ। ਠੀਕ ਹੈ ਜੀ। ਹੁਣ ਤਿੰਨ ਤੋਂ ਪ੍ਰਾਪਤ ਹੋਇਆ x ਦਾ ਮੁੱਲ ਦੋ ਵਿੱਚ ਭਰ ਕੇ, ਇਹ 'ਚ ਮੈਂ ਭਰ ਦਿੰਦਾ ਮੁੱਲ ਨੌ ਪੰਜ y ਜਮਾ ਚਾਰ ਬਟਾ ਤਿੰਨ ਘਟਾ ਦੋ y ਬਰਾਬਰ ਸੱਤ। ਇੱਥੇ ਤਿੰਨ ਹੈਗਾ, ਸੋ ਦੋ ਇਹ ਤਿੰਨ ਨਾਲ ਕੱਟਿਆ ਗਿਆ, ਤਿੰਨ ਤੀਆ ਨੌ ਆ ਜਾਏਗਾ, ਤਿੰਨ ਏਕਮ ਤਿੰਨ, ਤਿੰਨ ਤੀਆ ਨੌ। ਸੋ ਇਹਨੂੰ ਤਿੰਨ ਨਾਲ ਗੁਣਾ ਕਰਾਂਗੇ ਬ੍ਰੈਕਟ ਵਾਲੇ ਅੰਦਰ, ਤਿੰਨ ਪੰਜ ਪੰਦਰਾਂ y, ਤਿੰਨ ਚੌਕ ਬਾਰਾਂ ਘਟਾ ਦੋ y ਬਰਾਬਰ ਸੱਤ। ਕਿਉਂਕਿ ਬੱਚੇ ਇੱਥੇ ਕੋਈ ਦੋਨੋਂ ਪਾਸੇ ਤਿੰਨ ਨਾਲ ਗੁਣਾ ਕਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਤਿੰਨ ਹੈਗਾ ਨਾ, ਸੋ ਸਿੱਧਾ ਹੀ ਤਿੰਨ ਤੀਆ ਨੌ, ਇੱਥੇ ਤਿੰਨ ਆ ਜਾਏਗਾ, ਇਹ ਤਿੰਨ ਕੱਟਿਆ ਜਾਏਗਾ। ਠੀਕ ਹੈ, ਸੋ ਘਟਾ ਦੋ y ਬਰਾਬਰ ਸੱਤ ਇੱਦਾਂ ਹੀ ਰਹੇਗਾ। ਹੁਣ ਦੇਖੋ ਪੰਦਰਾਂ ਚੋਂ ਬਾਹਰ ਦੋ ਗਿਆ ਤੇਰਾਂ, ਤੇਰਾਂ y ਤੇ ਸੱਤ ਘਟਾ ਬਾਰਾਂ ਘਟਾ ਪੰਜ, ਸੋ y ਬਰਾਬਰ ਘਟਾ ਪੰਜ ਬਟਾ ਤੇਰਾਂ। ਹੁਣ y ਦਾ ਮੁੱਲ ਇੱਕ ਵਿੱਚ ਭਰ ਕੇ ਪ੍ਰਾਪਤ ਹੋਇਆ ਤਿੰਨ x ਘਟਾ ਪੰਜ ਘਟਾ ਪੰਜ ਤੇਰਾਂ ਬਟਾ ਤੇਰਾਂ ਬਰਾਬਰ y, ਜਿੱਦਾਂ ਪਹਿਲੇ ਕੀਤਾ ਸੀ ਪਿਛਲੇ ਸਵਾਲ 'ਚ। ਸੋ ਦੋਨੋਂ ਪਾਸੇ ਤੇਰਾਂ ਨਾਲ ਗੁਣਾ ਕੀਤਾ, ਤੇਰਾਂ ਤੀਹ ਉਨਤਾਲੀ, ਇਹ ਤੇਰਾਂ ਤੇ ਕੱਟ ਗਿਆ, ਸੋ ਘਟਾ ਪੰਜ ਗੁਣਾ ਘਟਾ ਪੰਜ ਜਮਾ ਪੱਚੀ ਬਰਾਬਰ ਤੇਰਾਂ ਚੌਕ ਬਵੰਜਾ। ਸੋ x ਬਰਾਬਰ ਸਤਾਈ ਬਟਾ ਉਨਤਾਲੀ ਤੇ ਤਿੰਨ ਨਾਲ ਜਿਹੜੇ ਦੋਨੋਂ ਭਾਗ ਹੋਏ ਤਿੰਨ ਸਤਾਈ ਤੇ ਤਿੰਨ ਗੁਣਾ ਤੇਰਾਂ ਉਨਤਾਲੀ, ਨੌ ਬਟਾ ਤੇਰਾਂ। ਸੋ ਇਹ ਸਾਡੇ ਮੁੱਲ ਆ ਗਏ। ਠੀਕ ਹੈ, ਅੱਗੇ ਚਲੀਏ। ਆਖਰੀ ਭਾਗ ਵਿਲੋਪਣ ਵਿਧੀ, x ਬਟਾ ਦੋ ਜਮਾ ਦੋ y ਬਟ ਦੋ y ਬਟਾ ਤਿੰਨ ਬਰਾਬਰ ਘਟਾ ਇੱਕ। ਸੋ ਇਹਨੂੰ ਬੱਚਿਓ ਕੀ ਕੀਤਾ, ਇਸ ਨੂੰ ਮਿਆਰੀ ਰੂਪ ਚ ਲੈ ਆਂਦਾ, ਮਤਲਬ ਕਿ ਭਿੰਨਾਂ ਹਟਾ ਲਈਆਂ। ਸੋ ਇੱਥੇ ਦੋ ਹੈਗਾ, ਤਿੰਨ ਹੈਗਾ, ਦੋ ਤੀਏ ਛੇ, ਸੋ ਦੋਨੋਂ ਪਾਸੇ ਛੇ ਨਾਲ ਗੁਣਾ ਕੀਤਾ। ਜਿਹੜੇ ਇੱਥੇ ਛੇ ਰੱਖਿਆ ਤੇ ਦੋ ਤੀਏ ਛੇ, ਤਿੰਨ x ਹੋ ਗਿਆ। ਜਿੱਥੇ ਇੱਥੇ ਛੇ ਰੱਖਿਆ ਛੇ ਦੂਣੀ ਬਾਰਾਂ ਤੇ ਤਿੰਨ ਪੰਜੇ ਪੰਦਰਾਂ, ਇਹ ਸੌਰੀ ਤਿੰਨ ਚੌ ਇਹ ਛੇ ਦੂਣੀ ਬਾਰਾਂ ਤੇ ਤਿੰਨ ਚੌਕ ਬਾਰਾਂ, ਇੱਥੇ ਚਾਰ y ਆ ਗਿਆ ਤੇ ਘਟਾ ਇੱਕ ਗੁਣਾ ਛੇ ਬਰਾਬਰ ਘਟਾ ਛੇ ਹੋ ਗਿਆ। ਇਹ ਸਮੀਕਰਨ ਇੱਕ ਹੋ ਗਿਆ। ਅਤੇ ਦੂਜਾ ਸਮੀਕਰਨ ਹੈ x ਘਟਾ y ਬਟਾ ਤਿੰਨ ਬਰਾਬਰ ਤਿੰਨ।
ਹੁਣ ਦੋਨੋਂ ਪਾਸੇ ਤਿੰਨ ਨਾਲ ਗੁਣਾ ਕੀਤਾ ਤੇ ਇਹ ਹੋ ਗਿਆ ਤਿੰਨ x, ਇੱਥੇ ਰਹਿ ਗਿਆ ਇਕੱਲਾ ਘਟਾ y ਤੇ ਤਿੰਨ ਤੀਆ ਨੌ, ਠੀਕ ਹੈ। ਹੁਣ ਬੱਚਿਓ ਦੇਖੋ, ਸਮੀਕਰਨ ਦੋ ਨੂੰ ਅਸੀਂ ਦੇਖਦੇ ਹਾਂ ਕਿ ਇੱਥੇ ਮੇਰੇ ਕੋਲ ਤਿੰਨ x ਹੈਗਾ, ਇੱਥੇ ਵੀ ਤਿੰਨ x ਹੈਗਾ। ਸੋ ਮੈਨੂੰ ਕਿਸੇ ਸਮੀਕਰਨ ਨੂੰ ਕਿਸੇ ਨਾਲ ਗੁਣਾ ਕਰਨ ਦੀ ਲੋੜ ਨਹੀਂ। ਜਿਹੜੇ ਇੱਕ ਨੂੰ ਦੂਜੇ ਚੋਂ ਘਟਾਵਾਂਗਾ, ਤਿੰਨ x ਔਰ ਤਿੰਨ x ਕੱਟੇ ਜਾਣਗੇ। ਸੋ ਸਮੀਕਰਨ ਦੋ ਨੂੰ ਇੱਕ ਵਿੱਚੋਂ ਘਟਾਉਣ ਤੇ ਤੁਸੀਂ ਦੋ ਨੂੰ ਇੱਕ ਚੋਂ ਘਟਾਓ ਜਾਂ ਇੱਕ ਨੂੰ ਦੋ ਚੋਂ ਘਟਾਓ, ਕੋਈ ਫਰਕ ਨਹੀਂ ਪੈਂਦਾ। ਤੇ ਤਿੰਨ x ਜਮਾ ਚਾਰ y ਘਟਾ ਬ੍ਰੈਕਟ ਪਾ ਕੇ ਤਿੰਨ x ਘਟਾ y ਬਰਾਬਰ ਘਟਾ ਛੇ ਘਟਾ ਨੌ, ਠੀਕ ਹੈ ਜੀ। ਤੇ ਹੁਣ ਬੱਚਿਓ ਘਟਾ ਛੇ ਤੇ ਘਟਾ ਨੌ ਕਿੰਨਾ ਹੋ ਗਿਆ? ਤੇ ਪੰਦਰਾਂ ਘਟਾ ਪੰਦਰਾਂ ਹੋ ਗਿਆ। ਇਹ ਜਿਹੜੇ ਬ੍ਰੈਕਟ ਖੋਲਿਆ ਤੇ ਇਹ ਜਿਹੜੇ ਸੀ ਮੇਰੇ ਕੋਲ ਤਿੰਨ x ਘਟਾ ਵਾਲਾ ਤੇ ਤਿੰਨ x ਜਮਾ ਵਾਲਾ ਕੱਟ ਗਏ, ਠੀਕ ਹੈ ਜੀ। ਹੁਣ ਇਹ ਕੀ ਹੋ ਗਿਆ? ਚਾਰ y ਤੇ ਜਮਾ y ਕਿੰਨਾ ਹੋ ਗਿਆ? ਪੰਜ y। ਸੋ ਪੰਜ y ਬਰਾਬਰ ਘਟਾ ਪੰਦਰਾਂ। ਸੋ y ਬਰਾਬਰ ਘਟਾ ਪੰਦਰਾਂ ਬਟਾ ਪੰਜ, ਪੰਜ ਤੇ ਪੰਦਰਾਂ ਘਟਾ ਤਿੰਨ, y ਆ ਗਿਆ ਘਟਾ ਤਿੰਨ। ਹੁਣ y ਦਾ ਮੁੱਲ ਦੋ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ ਤਿੰਨ x ਘਟਾ ਬ੍ਰੈਕਟ ਪਾ ਕੇ, ਕਿਉਂਕਿ y ਘਟਾ ਤਿੰਨ ਆਇਆ, ਬਰਾਬਰ ਨੌ, ਠੀਕ ਹੈ ਨਾ? ਐਸੀ ਨਾ ਤਿੰਨ x ਘਟਾ y ਬਰਾਬਰ ਨੌ। ਸੋ ਬੱਚਿਓ ਇਹ ਕੀ ਬਣ ਗਿਆ? ਘਟਾ ਘਟਾ ਤਿੰਨ ਜਮਾ ਹੋ ਗਿਆ, ਤਿੰਨ x ਜਮਾ ਤਿੰਨ ਬਰਾਬਰ ਨੌ ਹੋ ਗਿਆ। ਸੋ ਤਿੰਨ x ਬਰਾਬਰ ਕਿਹਦੇ ਹੋ ਗਿਆ? ਨੌ ਘਟਾ ਤਿੰਨ ਬਰਾਬਰ ਛੇ, ਤੇ x ਕਿਹਦੇ ਬਰਾਬਰ ਹੋ ਗਿਆ? ਛੇ ਬਟਾ ਤਿੰਨ ਬਰਾਬਰ ਦੋ। ਸੋ ਇਹ ਮੇਰੇ ਮੁੱਲ ਆ ਗਏ, x ਬਰਾਬਰ ਦੋ, y ਬਰਾਬਰ ਘਟਾ ਤਿੰਨ। ਆਓ ਹੁਣ ਇਸੀ ਸਵਾਲ ਨੂੰ, ਆਖਰੀ ਸਵਾਲ ਨੂੰ ਪ੍ਰਤੀਸਥਾਪਨ ਵਿਧੀ ਨਾਲ ਦੇਖੀਏ। ਉਸੇ ਤਰ੍ਹਾਂ ਬੱਚਿਓ ਇੱਥੇ ਤੱਕ ਸੇਮ ਹੈਗਾ, ਮੇਰੇ ਕੋਲ ਇਹ ਆ ਗਿਆ ਤੇ ਮੇਰੇ ਕੋਲ ਇਹ ਆ ਗਿਆ। ਹੁਣ ਇੱਥੇ ਮੈਂ ਦੇਖਦਾ y ਇਕੱਲਾ, y ਦਾ ਗੁਣਾਂਕ ਇੱਕ ਹੈਗਾ। ਸੋ ਬੱਚਿਓ ਮੈਂ ਇਹਨੂੰ y ਨੂੰ ਜੁਦਾ ਕਰ ਲੈਣਾ। ਸੋ ਸਮੀਕਰਨ ਦੋ ਤੋਂ ਪ੍ਰਾਪਤ ਹੁੰਦਾ ਹੈ y ਬਰਾਬਰ, ਜਿਵੇਂ ਘਟਾ y ਇੱਥੇ ਲਿਆਵਾਂ ਤੇ ਨੌ ਇੱਥੇ ਚਲਾ ਜਾਏਗਾ, y ਬਰਾਬਰ ਹੋ ਜਾਏਗਾ ਤਿੰਨ x ਘਟਾ ਨੌ। ਸੋ y ਬਰਾਬਰ ਤਿੰਨ x ਘਟਾ ਨੌ। ਹੁਣ ਇਹ y ਦਾ ਮੁੱਲ ਜਿਹੜਾ ਦੋ ਤੋਂ ਪ੍ਰਾਪਤ ਹੋਇਆ ਹੈ, ਇਹਨੂੰ ਮੈਂ ਇੱਕ ਦੇ ਵਿੱਚ ਪਾ ਦਾਂਗਾ ਇਹਦੇ ਵਿੱਚ, ਠੀਕ ਹੈ। ਸੋ ਸਮੀਕਰਨ ਦੋ ਤੋਂ ਪ੍ਰਾਪਤ ਹੁੰਦਾ ਇਹ ਵਾਲਾ, ਤੇ ਇਹ ਬੱਚਿਓ ਮੁੱਲ ਇੱਥੇ ਮੈਂ ਲਿਖਣਾ ਭੁੱਲ ਗਿਆ, x ਤੋਂ ਪ੍ਰਾਪਤ ਹੋਇਆ ਮੁੱਲ ਦੋ ਵਿੱਚ ਭਰ ਕੇ, ਇੱਕ ਵਿੱਚ ਭਰ ਕੇ ਭਰਤਾ, y ਦਾ ਮੁੱਲ ਤਿੰਨ x ਜਮਾ ਚਾਰ ਬ੍ਰੈਕਟ ਪਾ ਕੇ ਤਿੰਨ x ਘਟਾ ਨੌ ਬਰਾਬਰ ਘਟਾ ਛੇ, ਇਹ ਵਾਲਾ ਘਟਾ ਛੇ ਆ ਗਿਆ। ਬ੍ਰੈਕਟ ਖੋਲਿਆ, ਚਾਰ ਤੇ ਬਾਰਾਂ x ਤੇ ਚਾਰ ਨਿਮ ਛੱਤੀ, ਇਹ ਆ ਗਿਆ ਸਮੀਕਰਨ। ਹੁਣ ਇਹਨੂੰ ਸਿੰਪਲੀਫਾਈ ਕੀਤਾ, ਤਿੰਨ x ਜਮਾ ਬਾਰਾਂ x ਕਿੰਨਾ ਹੋ ਗਿਆ? ਪੰਦਰਾਂ x, ਤੇ ਘਟਾ ਛੱਤੀ ਇੱਥੇ ਜਾ ਕੇ ਜਮਾ ਛੱਤੀ ਹੋ ਗਿਆ, ਤੇ ਛੱਤੀ ਤੋਂ ਛੇ ਗਿਆ ਕਿੰਨਾ ਆ ਗਿਆ? ਤੀਹ, ਇਹ ਤੀਹ ਆ ਗਿਆ। ਸੋ x ਬਰਾਬਰ ਕੀ ਹੋ ਜਾਏਗਾ? ਤੀਹ ਬਟਾ ਪੰਦਰਾਂ, ਪੰਦਰਾਂ ਨੂੰ ਤੀਹ, x ਬਰਾਬਰ ਦੋ ਆ ਗਿਆ। ਹੁਣ x ਦਾ ਮੁੱਲ ਤਿੰਨ ਵਿੱਚ ਭਰ ਕੇ, ਇਹ ਵਾਲਾ ਤਿੰਨ ਇਹ 'ਚ ਭਰਤਾ x ਦਾ ਮੁੱਲ, ਸੋ y ਬਰਾਬਰ ਕੀ ਹੋ ਗਿਆ? ਤਿੰਨ x ਸੀਗਾ, ਸੋ ਤਿੰਨ ਗੁਣਾ ਦੋ ਘਟਾ ਨੌ, ਤਿੰਨ ਦੂਣੀ ਛੇ, ਛੇ ਘਟਾ ਨੌ, ਛੇ ਘਟਾ ਨੌ ਕਿਹਦੇ ਬਰਾਬਰ ਹੁੰਦਾ? ਘਟਾ ਤਿੰਨ। ਸੋ x ਬਰਾਬਰ ਦੋ, y ਬਰਾਬਰ ਘਟਾ ਤਿੰਨ ਸਮੀਕਰਨ ਦਾ ਹੱਲ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਅਭਿਆਸ ਨੰਬਰ ਤਿੰਨ ਪੁਆਇੰਟ ਚਾਰ ਦਾ ਪਹਿਲਾ ਸਵਾਲ, ਜਿਹਦੇ ਵਿੱਚ ਚਾਰ ਭਾਗ ਸੀਗੇ ਤੇ ਹਰ ਇੱਕ ਸਵਾਲ ਨੂੰ ਦੋ ਵਿਧੀਆਂ ਦੇ ਨਾਲ ਅਸੀਂ ਕਰਨਾ ਸੀ ਤੇ ਅਸੀਂ ਕਰ ਲਿਆ। ਤੇ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।